It's your Bolly Holly Baba.
ਉਹ ਤੁਸੀਂ ਕਿਹੜਾ ਵਿਰਸਾ ਦਿਖਾਇਆ ਏ, ਬਸ ਐਵੇਂ ਹੀ ਖੋਰੂ ਉਹ ਪਾਇਆ ਏ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਦੋਸਤ ਜਗਮੀਤ ਬਰਾੜ ਤੇ ਜੀ bolly holly baba ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੈਂ ਬਹੁਤ-ਬਹੁਤ ਸਵਾਗਤ ਕਰਦਾ। ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ ਸੋਸ਼ਲ ਮੀਡੀਆ ਤੇ ਕੁਝ ਸਮੇਂ ਤੋਂ ਖੁੱਲੀਆਂ ਪੈਂਟਾਂ ਵਾਲੇ ਕੁਝ ਨੌਜਵਾਨ ਆ ਜਿਹੜੇ ਉਹ ਭੰਗੜੇ ਪਾ ਰਹੇ ਆ, ਡਾਂਸ ਕਰਕੇ ਦਿਖਾ ਰਹੇ ਆ ਤੇ ਉਹ ਆਪਣੇ ਕੱਪੜੇ ਉਹਨਾਂ ਨੇ ਕੁਝ ਇਸ ਤਰ੍ਹਾਂ ਦੇ ਪਾਏ ਹੋਏ ਆ ਜਿਵੇਂ ਕਿ ਉੱਨੀ ਸੌ ਅੱਸੀ ਉੱਨੀ ਸੌ ਨੱਬੇ ਵਿੱਚ ਆਮ ਨੌਜਵਾਨਾਂ ਦੇ ਕੱਪੜੇ ਹੁੰਦੇ ਸੀ, ਉਹਨਾਂ ਦਾ ਪਹਿਰਾਵਾ ਉਸ ਤਰ੍ਹਾਂ ਦਾ। ਸੋ ਦੋਸਤੋ, ਬਹੁਤ ਸਾਰੇ ਲੋਕਾਂ ਨੇ ਉਹਨਾਂ ਦੀਆਂ ਵੀਡੀਓਜ਼ ਨੂੰ ਪਸੰਦ ਕੀਤਾ ਤੇ ਬਹੁਤ ਸਾਰੇ ਲੋਕਾਂ ਨੇ ਇਹ ਵੀ ਕਿਹਾ ਕਿ ਸਾਨੂੰ ਇਸ ਨਾਲ ਸਾਡੇ ਪੁਰਾਣੇ ਸੱਭਿਆਚਾਰ ਬਾਰੇ ਪਤਾ ਵੀ ਲੱਗਿਆ, ਪਰ ਕੁਝ ਕੁ ਲੋਕਾਂ ਨੇ ਇਸ ਦਾ ਵਿਰੋਧ ਵੀ ਕੀਤਾ ਕਿ ਇਸ ਤਰ੍ਹਾਂ ਕਰਨ ਨਾਲ ਸਰਦਾਰਾਂ ਦੀ ਇਮੇਜ ਖਰਾਬ ਹੁੰਦੀ ਹੈ, ਕਿਉਂਕਿ ਪਹਿਲਾਂ ਕੁਝ ਲੋਕ ਜਿਵੇਂ ਸਰਦਾਰਾਂ ਤੇ ਜੋਕ ਬਣਾਉਂਦੇ ਸੀ, ਹੋ ਸਕਦਾ ਕਿ ਇਸ ਤਰ੍ਹਾਂ ਦਾ ਪਹਿਰਾਵਾ, ਇਸ ਤਰ੍ਹਾਂ ਦੇ ਕੱਪੜੇ ਦੇਖ ਕੇ ਲੋਕ ਫਿਰ ਸਰਦਾਰਾਂ ਤੇ ਜੋਕ ਬਣਾਉਣ ਲੱਗ ਜਾਣ। ਤੇ ਦੋਸਤੋ, ਇੱਕ ਨੌਜਵਾਨ Harpreet Jaspalon, ਜਿਸ ਦਾ ਗੀਤ ਸੋਸ਼ਲ ਮੀਡੀਆ ਤੇ ਇਕੱਤੀ ਮਾਰਚ ਬਹੁਤ ਜ਼ਿਆਦਾ ਵਾਇਰਲ ਹੋਇਆ ਸੀ, ਉਸਨੇ ਹੁਣ ਇਹਨਾਂ ਖੁੱਲੀਆਂ ਪੈਂਟਾਂ ਵਾਲੇ ਨੌਜਵਾਨਾਂ ਤੇ ਗੀਤ ਲਿਖਿਆ ਤੇ ਉਹਨਾਂ ਨੇ ਕਿਹਾ ਕਿ ਤੁਸੀਂ ਇਸ ਤਰ੍ਹਾਂ ਦੇ ਕੰਮ ਨਾ ਕਰੋ। ਉਹਨਾਂ ਨੇ ਆਪਾਂ ਜੇ ਕੁੱਲ ਮਿਲਾ ਕੇ ਗੱਲ ਕਰੀਏ ਤਾਂ ਉਹਨਾਂ ਨੂੰ ਇਹ ਸਰਦਾਰਾਂ ਦਾ ਜਿਹੜਾ ਭੰਗੜਾ ਸੀ, ਇਸ ਤਰ੍ਹਾਂ ਪਾਉਣਾ ਜਾਂ ਇਸ ਤਰ੍ਹਾਂ ਦਾ ਉਹਨਾਂ ਦਾ ਪਹਿਰਾਵਾ ਪਸੰਦ ਨਹੀਂ ਆਇਆ। ਸੋ ਦੋਸਤੋ, ਆਓ ਆਪਾਂ ਸਭ ਤੋਂ ਪਹਿਲਾਂ Harpreet Jaspalon ਦਾ ਇੱਕ ਗੀਤ ਸੁਣ ਲੈਂਦੇ ਹਾਂ।
ਉਹ ਟਿਕਟੌਕ ਤੇ ਵੀਡੀਓ ਪਾਉਨੇ ਓ, ਪੱਗ ਨਾਲ ਨਾ ਲੱਗਦੇ ਉਹ ਸੋਹਣਿਓ। ਉਹ ਤੁਸੀਂ ਕਿਹੜਾ ਵਿਰਸਾ ਦਿਖਾਇਆ ਏ, ਬਸ ਐਵੇਂ ਹੀ ਖੋਰੂ ਉਹ ਪਾਇਆ ਏ। ਉਹ ਸਾਨੂੰ ਵਿਰਸੇ ਵਿੱਚ ਮਿਲੀਆਂ ਅਣਖਾਂ ਨੇ, ਦਾਦੇ ਤੋਂ ਸਿੱਖੀਆਂ ਬੜਕਾਂ ਨੇ, ਨਾ ਅਕਸ ਵਿਗਾੜੋ ਸਰਦਾਰਾਂ ਦਾ। ਉਹ TikTok ਉੱਨੀ ਸੌ ਅੱਸੀ ਵਾਲਿਓ, ਉਹ ਦੇਖਿਓ ਨੀਵਾਂ ਹੋ ਜਾਵੇ ਨਾ, ਬੜਾ ਹੀ ਉੱਚਾ ਏ ਰੁਤਬਾ ਸਰਦਾਰਾਂ ਦਾ, ਬੜਾ ਹੀ ਉੱਚਾ ਏ ਰੁਤਬਾ ਸਰਦਾਰਾਂ ਦਾ। ਉਹ ਮੇਰੀ ਬੋਲਣ ਦੀ ਔਕਾਤ ਨਹੀਂ, ਮੈਂ ਕੇਸਾਂ ਦੀ ਸਾਂਭੀ ਉਹ ਦਾਤ ਨਹੀਂ, ਪਰ ਦਿਲ ਵਿੱਚ ਜੋ ਸਰਦਾਰੀ ਏ, Harpreet Jaspalon ਬੜੀ ਪਿਆਰੀ ਏ।
ਉਹ ਲੋਕਾਂ ਸਰਦਾਰਾਂ ਤੇ ਜੋਕ ਬਣਾਏ ਨੇ, ਬੜੇ ਮੁਸ਼ਕਲ ਲੋਕ ਹਟਾਏ ਨੇ। ਮੁੜ ਸਿਰ ਚੁੱਕੋ ਨਾ ਉਹ ਗਦਾਰਾਂ ਦਾ। ਉਹ TikTok ਉੱਨੀ ਸੌ ਅੱਸੀ ਵਾਲਿਓ, ਦੇਖਿਓ ਨੀਵਾਂ ਹੋ ਜਾਵੇ ਨਾ, ਬੜਾ ਹੀ ਉੱਚਾ ਏ ਰੁਤਬਾ ਸਰਦਾਰਾਂ ਦਾ, ਬੜਾ ਹੀ ਉੱਚਾ ਏ ਰੁਤਬਾ ਸਰਦਾਰਾਂ ਦਾ।
ਸੋ ਦੋਸਤੋ, ਜਿਵੇਂ ਤੁਸੀਂ Harpreet Jaspalon ਦਾ ਗੀਤ ਸੁਣਿਆ, ਜਿਸ ਵਿੱਚ ਉਹਨਾਂ ਨੇ ਇਹੀ ਗੱਲ ਕਹੀ ਹੈ ਕਿ ਜੋ ਮੁੰਡੇ ਖੁੱਲੀਆਂ ਪੈਂਟਾਂ ਪਾ ਕੇ ਇਹ ਕਹਿ ਰਹੇ ਕਿ ਅਸੀਂ ਪੁਰਾਣਾ ਸੱਭਿਆਚਾਰ ਪ੍ਰਮੋਟ ਕਰ ਰਹੇ ਹਾਂ ਜਾਂ ਪੁਰਾਣਾ ਸੱਭਿਆਚਾਰ ਵਿਖਾ ਰਹੇ ਹਾਂ, ਇਹ ਗੱਲ ਕੋਈ ਠੀਕ ਨਹੀਂ, ਇਸ ਨਾਲ ਸਰਦਾਰਾਂ ਦਾ ਮਜ਼ਾਕ ਬਣ ਸਕਦਾ। ਸੋ ਦੋਸਤੋ, ਤੁਸੀਂ ਇਸ ਵੀਡੀਓ ਦੇ ਹੇਠਾਂ ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਹਾਨੂੰ ਕੀ ਲੱਗਦਾ ਕਿ Harpreet Jaspalon ਦੀ ਗੱਲ ਠੀਕ ਆ ਜਾਂ ਨਹੀਂ। ਤੇ ਦੋਸਤੋ, ਬਹੁਤ ਸਾਰੇ ਲੋਕਾਂ ਨੇ ਖੁੱਲੀਆਂ ਪੈਂਟਾਂ ਵਾਲੇ ਮੁੰਡਿਆਂ ਦੇ ਡਾਂਸ ਨੂੰ ਬਹੁਤ ਜ਼ਿਆਦਾ ਪਸੰਦ ਕੀਤਾ, ਉਹਨਾਂ ਦੇ ਪਹਿਰਾਵੇ ਨੂੰ ਵੀ ਪਸੰਦ ਕੀਤਾ।
मेरा जूता है जापानी, ये पतलून इंग्लिस्तानी, सर पे लाल टोपी,
ਓਏ, ਟੋਪੀ ਨਹੀਂ, ਤਾਜ ਆ।
फिर भी दिल है हिंदुस्तानी।
ਸੋ ਲੋਕਾਂ ਦੇ ਰਲੇ ਮਿਲੇ ਵਿਊਜ਼ ਆ ਰਹੇ ਆ ਤੇ ਦੋਨਾਂ ਦੀਆਂ ਵੀਡੀਓਜ਼ ਹੀ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਜ਼ਿਆਦਾ ਵਾਇਰਲ ਹੋ ਰਹੀਆਂ। ਸੋ ਦੋਸਤੋ, ਤੁਸੀਂ ਆਪਣੇ ਵਿਚਾਰ ਇਸ ਵੀਡੀਓ ਦੇ ਹੇਠਾਂ ਕਮੈਂਟਾਂ ਵਿੱਚ ਜ਼ਰੂਰ ਦੇਣੇ ਆ। ਤੇ ਦੋਸਤੋ, ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰੋ ਤੇ ਨਾਲ ਦੀ ਨਾਲ ਦੋਸਤੋ ਇਸ ਵੀਡੀਓ ਨੂੰ ਆਪਣੇ ਸਾਰੇ ਦੋਸਤ ਮਿੱਤਰਾਂ ਨਾਲ ਜ਼ਰੂਰ ਸ਼ੇਅਰ ਕਰ ਦਿਓ ਤਾਂ ਜੋ ਉਹ ਵੀ ਇਸ ਟੌਪਿਕ ਬਾਰੇ ਜਾਣ ਸਕਣ। ਤੇ ਅੰਤ ਵਿੱਚ ਮੈਂ ਤੁਹਾਨੂੰ ਰਿਕੁਐਸਟ ਕਰੂੰਗਾ ਕਿ ਜੇਕਰ ਤੁਸੀਂ ਆਪਣਾ ਚੈਨਲ bolly holly baba ਜੀ ਨਹੀਂ ਸਬਸਕ੍ਰਾਈਬ ਕੀਤਾ ਤਾਂ ਇਸੇ ਤਰ੍ਹਾਂ ਦੀਆਂ ਵਧੀਆ ਵਧੀਆ ਵੀਡੀਓ ਹਰ ਰੋਜ਼ ਵੇਖਣ ਲਈ ਆਪਣੇ ਚੈਨਲ ਨੂੰ ਇਸ ਵੀਡੀਓ ਦੇ ਹੇਠਾਂ ਜੋ ਰੈੱਡ ਕਲਰ ਦਾ ਸਬਸਕ੍ਰਾਈਬ ਦਾ ਬਟਨ ਆ ਰਿਹਾ, ਉਸ ਤੇ ਆਪਣਾ ਇੱਕ ਪਿਆਰਾ ਜਿਹਾ ਕਲਿੱਕ ਕਰਕੇ ਜ਼ਰੂਰ ਸਬਸਕ੍ਰਾਈਬ ਕਰ ਲਓ ਤੇ ਨਾਲ ਆ ਰਿਹਾ ਬੈਲ ਦੇ ਬਟਨ ਤੇ ਵੀ ਕਲਿੱਕ ਕਰ ਦਿਓ ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਇੰਨੇ ਸ਼ਬਦ ਨਾਲ ਆਪਣੇ ਦੋਸਤ ਜਗਮੀਤ ਬਰਾੜ ਨੂੰ ਦਿਓ ਇਜਾਜ਼ਤ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਤੁਸੀਂ ਖੁਸ਼ ਰਹੋ, ਤੰਦਰੁਸਤ ਰਹੋ। ਸਤਿ ਸ਼੍ਰੀ ਅਕਾਲ ਜੀ।